ਲਓ ਜੀ ਦੋਸਤੋ, ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਬੜੀ ਇੱਕ ਖਾਸ ਜਗ੍ਹਾ ਦੇ ਉੱਤੇ। ਇਹ ਸੀਐਮਸੀ ਰੋਡ ਹੈ ਜੀ। ਇਹ ਇਸ ਸਾਈਡ ਤੇ ਸੀਐਮਸੀ ਪੈ ਜਾਂਦਾ ਤੇ ਇਸ ਸਾਈਡ ਦੇ ਉੱਤੇ ਜਾਈਏ ਤੇ ਆਪਾਂ ਕਰੀਮਪੁਰਾ ਪੈ ਜਾਂਦਾ। ਦੋਸਤੋ, ਅੱਜ ਇੱਥੇ ਤੁਹਾਨੂੰ ਇੱਕ ਐਸੀ ਡੈਸਟੀਨੇਸ਼ਨ ਤੇ ਲੈ ਕੇ ਆਏ ਜਿੱਥੇ ਬਣਦਾ ਜੀ ਗੰਨੇ ਦਾ ਬਹੁਤ ਵਧੀਆ ਜੂਸ। ਲੇਕਿਨ ਇੱਥੇ ਜਿਹੜਾ ਗੰਨੇ ਦਾ ਜੂਸ ਆ, ਬੜਾ ਪਿਓਰ ਤੇ ਬੜੀ ਇਮਾਨਦਾਰੀ ਨਾਲ ਕੱਢਿਆ ਜਾਂਦਾ ਜੀ। ਕੋਈ ਜ਼ਿਆਦਾ ਬਰਫ਼ ਨਹੀਂ ਪਾਈ ਜਾਂਦੀ, ਕੋਈ ਪਾਣੀ ਨਹੀਂ ਪਾਇਆ ਜਾਂਦਾ। ਇੱਥੇ ਗੰਨੇ ਦਾ ਜੂਸ ਜਿੱਦਣ ਵੀ ਆਪਾਂ ਪੀਂਦੇ ਹਾਂ, ਜਦੋਂ ਹੀ ਪੀਂਦੇ ਹਾਂ, ਸਵਾਦ ਆ ਜਾਂਦਾ। ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਗੰਨੇ ਦਾ ਜੂਸ ਕਿਵੇਂ ਨਿਕਲਦਾ ਹੈ। ਓਹੋ,
ਤੁਸੀਂ ਪਹਿਲਾਂ ਬਣਾ ਕੇ ਰੱਖ।
ਬਣਾਓ ਦੋ ਗਲਾਸ ਵਧੀਆ ਜੀ।
ਪਾ ਕੇ ਫੜ ਲਓ ਬਸ, ਉਹ ਅੱਧਾ ਤਾਂ ਪੀ ਲਿਆ ਗਿਆ। ਕੋਈ ਨਹੀਂ, ਕੋਈ ਨਹੀਂ, ਕੋਈ ਕਿਆ ਬਾਤ ਹੈ ਜੀ। ਜੀ ਕਿੱਦਾਂ ਲੱਗਿਆ ਜੀ ਸਰਦਾਰ ਜੀ ਦਾ ਗੰਨੇ ਦਾ ਰਸ?
ਬਹੁਤ ਵਧੀਆ ਜੀ, ਬਹੁਤ।
ਦੇਖੋ ਜੀ, ਬਹੁਤ ਇਹਨਾਂ ਦਾ ਜੂਸ ਬੜਾ ਵਧੀਆ ਹੁੰਦਾ ਵਾ। ਜਦੋਂ ਵੀ ਅਸੀਂ ਇੱਧਰੋਂ ਨਿਕਲੀਦਾ ਤੇ ਇਹਨਾਂ ਦਾ ਜੂਸ ਡੇਲੀ ਪੀ ਕੇ ਜਾਈਦਾ, ਕਿਉਂਕਿ ਇਹਨੀ ਦੇਖੋ ਸਾਫ ਸਫਾਈ ਦੇਖੋ ਕਿੰਨੀ ਵਧੀਆ ਕਰਦੇ ਆ ਇਹ।
ਨਹੀਂ, ਜੂਸ ਤਾਂ ਸਾਰੀ ਦੁਨੀਆ ਬ- ਬਥੇਰੀਆਂ ਰੇਹੜੀਆਂ ਕੱਢਦੀਆਂ ਜੀ, ਇੱਥੇ ਕਿਉਂ ਪੀਂਦੇ ਹੋ ਤੁਸੀਂ?
ਵਧੀਆ ਲੱਗਦਾ, ਮਤਲਬ ਕਿ ਉਹ ਟੇਸਟ ਵੀ ਵਧੀਆ। ਤੁਸੀਂ ਵੀ ਪੀ ਕੇ ਦੇਖੋ, ਤੁਸੀਂ ਵੀ ਡੇਲੀ ਆਇਆ ਕਰੋਗੇ ਇਹਦੇ ਕੋਲ ਗੰਨਾ ਜੂਸ।
ਹਾਂਜੀ, ਕਿ ਕਿੱਦਾਂ ਜੀ ਫਿਰ, ਕਿਵੇਂ ਜੂਸ ਪੀਣ ਆਏ ਹੋ ਇੱਥੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਧੁੱਪ 'ਚ ਜਾ ਰਹੇ ਸੀਗੇ ਜੀ।
ਅੱਛਾ ਜੀ, ਅੱਛਾ। ਕਿ
ਬਹੁਤ ਸਾਫ ਸੁਥਰਾ ਇੱਥੇ ਰਸ ਹੁੰਦਾ ਜੀ ਇਹਨਾਂ ਦਾ, ਇਸ ਕਰਕੇ ਇੱਥੇ ਪੀਣ ਆਈਦਾ ਜੀ।
ਹਾਂਜੀ, ਤੇ ਕਿੱਦਾਂ ਦਾ ਲੱਗਾ ਜੀ ਗੰਨੇ ਦਾ ਜੂਸ?
ਬਹੁਤ ਵਧੀਆ ਜੀ, ਅਸੀਂ ਅੱਗੇ ਵੀ ਇੱਥੇ ਆਉਂਦੇ ਹਾਂ। ਮਤਲਬ ਸਰਦਾਰ ਜੀ ਦੀ ਔਰ ਸਫਾਈ ਔਰ ਰਸ ਇਹਨਾਂ ਦਾ ਬਹੁਤ ਵਧੀਆ।
ਅੱਛਾ, ਬਹੁਤ ਵਧੀਆ ਰਹਾ। ਮਤਲਬ ਕਿਸ ਤਰ੍ਹਾਂ ਵਧੀਆ ਕਹਿ ਰਹੇ ਹੋ ਤੁਸੀਂ? ਜੂਸ ਤਾਂ ਸਾਰੀ ਦੁਨੀਆ ਬਣਾਉਂਦੀ ਹੈ ਜੀ, ਵੇਚਦੀ ਹੈ।
ਇਹਨਾਂ ਦਾ ਸਾਫ ਸਫਾਈ ਔਰ ਜਿਹੜਾ ਇਹਨਾਂ ਦਾ ਢੰਗ ਆ, ਸਾਨੂੰ ਬਹੁਤ ਵਧੀਆ ਲੱਗਦਾ ਸੀ। ਲੰਘਦੇ ਵੜਦੇ ਵੀ ਗਰਮੀ ਦੇ ਮੌਸਮ ਜ਼ਰੂਰ ਇੱਥੇ ਗੰਨੇ ਰਸ ਪੀ ਕੇ ਜਾਂਦੇ।
ਮਤਲਬ ਬਰਫ਼ ਕਿੰਨੀ ਕੁ ਪਾਉਂਦੇ ਨੇ?
ਨਹੀਂ, ਬਰਫ਼ ਨਹੀਂ, ਬਰਫ਼ ਬਹੁਤ ਘੱਟ ਪਾਉਂਦੇ ਨੇ, ਬਹੁਤ ਘੱਟ ਪਾਉਂਦੇ ਨੇ।
ਬਹੁਤ ਘੱਟ ਪਾਉਂਦੇ, ਕਿਉਂਕਿ ਆਮ ਦੇਖਿਆ ਵੀ ਲੋਕ ਤਾਂ ਬਰਫ਼ ਨਾਲ ਹੀ ਗਲਾਸ ਭਰ ਦਿੰਦੇ, ਜੂਸ ਘੱਟ ਹੀ ਹੁੰਦਾ।
ਨਹੀਂ ਨਹੀਂ, ਬਰਫ਼ ਬਹੁਤ ਘੱਟ ਪਾਉਂਦੇ ਨੇ ਤੇ ਮਤਲਬ ਗੰਨੇ ਦਾ ਰਸ ਪੀ ਕੇ ਤੁਹਾਨੂੰ ਵੀ ਵਧੀਆ ਲੱਗੇਗਾ। ਤੇ
ਅੱਛਾ, ਰੇਟ ਰੇਟ ਦਾ ਦੱਸੋ ਵੀ ਰੇਟ ਦਾ ਕਿੱਦਾਂ ਆ ਰੇਟ?
ਰੇਟ ਰੇਟ ਵੀ ਠੀਕ ਹੈ ਜੀ ਇਹਨਾਂ ਦਾ।
ਠੀਕ ਹੈ ਰੇਟ ਵੀ। ਹਾਂਜੀ, ਕੀ ਹਾਲ ਹੈ ਜੀ ਸਰਦਾਰ ਜੀ? ਹੋਰ ਠੀਕ ਠਾਕ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੇ ਸਾਨੂੰ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਤੁਸੀਂ ਕਿੰਨੀ ਕੁ ਦੇਰ ਤੋਂ ਇੱਥੇ ਜੂਸ ਬਣਾਉਂਦੇ ਹੋ ਜੀ, ਰੇਹੜੀ ਲਾਉਂਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਸਦਕਾ ਮੈਨੂੰ ਚਾਰ ਸਾਲ ਹੋ ਚੱਲੇ ਵਾਹਿਗੁਰੂ ਇੱਥੇ ਅੱਡਾ ਲਗਾਉਂਦਿਆਂ ਨੂੰ। ਤੇ ਕੋਸ਼ਿਸ਼ ਇਹੀ ਹੁੰਦੀ ਆ ਕਿ ਕਸਟਮਰ ਨੂੰ ਵਧੀਆ ਚੀਜ਼ ਦਿਓ, ਸਾਫ ਸਫਾਈ ਨਾਲ ਦਿਓ ਤੇ ਕਸਟਮਰ ਦੂਜੀ ਵਾਰ ਫੇਰ ਮੁੜ ਕੇ ਆਵੇ।
ਕਿੰਨੇ ਵਜੇ ਤੁਹਾਡੀ ਇੱਥੇ ਰੇਹੜੀ ਆ ਜਾਂਦੀ ਹੈ
ਨੌ ਵਜੇ ਵਾਹਿਗੁਰੂ, ਨੌ ਤੋਂ ਨੌ ਵਜੇ ਤੱਕ,
ਤੇ ਕਿੰਨੇ ਵਜੇ ਤੱਕ ਤੁਸੀਂ ਰੇਹੜੀ ਇੱਥੇ ਕੰਮ ਕਰਦੇ ਹੋ?
ਨੌ ਤੋਂ ਨੌ ਵਜੇ ਤੱਕ ਰੁਕੀ ਦਾ ਵਾਹਿਗੁਰੂ।
ਇਸ ਤੋਂ ਇਲਾਵਾ ਵੀ ਤੁਹਾਡਾ ਕੋਈ ਹੋਰ ਕੰਮ ਹੈ?
ਹਾਂਜੀ ਵਾਹਿਗੁਰੂ ਜੀ, ਇਹ ਆਪਣਾ ਜੀ ਗੁਰਦੁਆਰਾ ਸਾਹਿਬ ਜਿੱਥੇ ਵੀ ਨਗਰ ਕੀਰਤਨ ਨਿਕਲਦਾ, ਪੰਜ ਪਿਆਰਿਆਂ ਦੇ ਅੱਗੇ, ਮਹਾਰਾਜ ਦੇ ਅੱਗੇ ਨਰਸਿੰਘਾ ਦੀ ਸ਼ੋਭਾ ਵਧਾਈ ਦਾ, ਮਹਾਰਾਜ ਦੀ ਸ਼ੋਭਾ ਵਧਾਈ ਦਾ ਜੀ ਨਰਸਿੰਘੇ ਬਾਜ਼ਾਰ।
ਠੀਕ ਹੈ ਜੀ। ਤੇ ਤੁਹਾਡਾ ਆਪਣਾ ਰੇਟ ਕਿੱਦਾਂ ਜੀ ਜੂਸ ਦੇ?
ਦਸ ਰੁਪਏ ਤੇ ਵੀਹ ਰੁਪਏ ਵਾਹਿਗੁਰੂ।
ਦਸ ਰੁਪਏ ਦਾ ਵੀਹ, ਛੋਟਾ ਗਲਾਸ ਦਸ ਰੁਪਏ ਦਾ ਤੇ ਵੱਡਾ ਵੀਹ ਰੁਪਏ ਦਾ।
ਹਾਂਜੀ ਹਾਂਜੀ ਵਾਹਿਗੁਰੂ,
ਤੇ ਬਰਫ਼ ਬਰਫ਼ ਦਾ ਕਿਸ ਤਰ੍ਹਾਂ ਹਿਸਾਬ ਰੱਖਦੇ ਹੋ?
ਜਿਸ ਤਰ੍ਹਾਂ ਕਸਟਮਰ ਮੰਗੇ ਜੀ।
ਜਿਸ ਤਰ੍ਹਾਂ ਕਸਟਮਰ ਜੇ ਕਹੇ ਜੀ ਬਰਫ਼ ਜ਼ਿਆਦਾ ਪਾ ਕੇ ਠੰਡਾ ਜ਼ਿਆਦਾ ਕਰ ਦਿਓ, ਉਹ ਕਰ ਦਿੰਦੇ ਹੋ, ਨਹੀਂ ਤਾਂ ਜੇ ਕਹੇ ਨਹੀਂ ਪਾਉਣੀ, ਨਹੀਂ ਪਾਉਂਦੇ, ਤੇ ਉਹਦੀ ਰੇਟ 'ਚ ਵੀ ਫਰਕ ਰੱਖਦੇ ਹੋ ਫਿਰ?
ਹਾਂਜੀ ਹਾਂਜੀ, ਨਹੀਂ ਪਾਉਂਦੇ। ਜਦੋਂ ਹੀ ਗੰਨਾ ਮਹਿੰਗਾ ਹੁੰਦਾ ਉਦੋਂ ਰੇਟ ਜ਼ਰੂਰ ਫਰਕ ਹੁੰਦਾ, ਜਦੋਂ ਗੰਨਾ ਨਵਾਂ ਆ ਜਾਂਦਾ ਵਾ ਤੇ ਰੇਟ ਉਹੀ ਚੱਲਦਾ ਜੀ।
ਉਹੀ ਚੱਲ।
ਹਾਂਜੀ
ਹਾਂਜੀ, ਫਿਰ ਕਿੱਦਾਂ ਦਾ ਲੱਗਿਆ ਜੀ ਜੂਸ? ਹਾਂਜੀ, ਪਤਲਾ ਤਾਂ ਨਹੀਂਗਾ? ਪਤਲਾ ਪਤਲਾ ਆ। ਜਿਵੇਂ ਆਪਾਂ ਜਾਈਦਾ ਦੁਕਾਨਾਂ ਦੇ ਉੱਤੇ ਵੀ ਆਪਾਂ ਦੇਖਦੇ ਆਂ ਜੂਸ ਦੇ ਵਿੱਚ ਬਰਫ਼ ਹੀ ਬਰਫ਼ ਪਾ ਦਿੰਦੇ ਨੇ। ਹਾਂਜੀ, ਬਿਲਕੁਲ ਤਸੱਲੀ ਤਸੱਲੀ ਹੋ ਜਾਂਦੀ ਹੈ। ਰੇਟ ਤੁਹਾਨੂੰ ਜੋ ਕਿੱਦਾਂ ਦੇ ਲੱਗਦੇ ਇਹਨਾਂ ਦੇ? ਜਾਇਜ਼ ਰੇਟ ਹੈ, ਵੈਰੀ ਗੁੱਡ। ਦਰਸ਼ਕਾਂ ਨੂੰ ਕਹਿਣਾ ਚਾਹੋਗੇ ਤੇ ਇੱਥੇ ਦਾ ਐਡਰੈਸ ਪ੍ਰੋਪਰ ਦੱਸ ਦਿਓ ਤਾਂ ਕਿੱਥੇ ਪੀਣ ਆਉਣ ਇਹੋ ਜਿਹਾ ਜੂਸ ਲੋਕ?
ਇਹ ਜੀ ਇਹ ਆਪਣਾ ਜੀ ਓਲਡ ਸਿਵਲ ਗੇਟ ਦੇ ਮੂਹਰੇ ਪੰਜਾਬ।